ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਵਿਖੇ ਕੀਤੀ ਗਈ ਮਹਾਪੰਚਾਇਤ। 26 ਜਨਵਰੀ ਨੂੰ ਕਿਸਾਨਾਂ ਵੱਲੋਂ ਅੰਮ੍ਰਿਤਸਰ 'ਚ ਵੱਡੇ ਮਾਲ ਦੇ ਸਾਹਮਣੇ ਅਤੇ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਕੀਤਾ ਜਾਵੇਗਾ ਡੇਢ ਘੰਟੇ ਤੱਕ ਪ੍ਰਦਰਸ਼ਨ, ਸਰਵਨ ਸਿੰਘ ਪੰਧੇਰ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਜੰਡਿਆਲਾ ਗੁਰੂ ਅੰਮ੍ਰਿਤਸਰ ਵਿਖੇ ਇੱਕ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਤੇ ਕਿਸਾਨਾਂ ਵੱਲੋਂ 3 ਦਿਨ ਤੱਕ ਵੱਡੀਆਂ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਲਈ ਰਵਾਨਾ ਹੋਣਗੇ। ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਵੱਖ ਵੱਖ ਮਾਲ ਦੇ ਬਾਹਰ, ਬੀਜੇਪੀ ਆਗੂ ਦੇ ਘਰ ਦੇ ਬਾਹਰ ਅਤੇ ਅੰਮ੍ਰਿਤਸਰ ਵਿੱਚ ਤੇ ਸੈਲਰ ਦੇ ਬਾਹਰ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਡੇਢ ਘੰਟੇ ਤੱਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਕਿਸਾਨਾਂ ਤੋਂ 23 ਰੁਪਏ ਕਿਲੋ ਦੇ ਹਿਸਾਬ ਨਾਲ ਕਣਕ ਲੈਣ ਤੋਂ ਬਾਅਦ ਵੱਡੇ ਵੱਡੇ ਕਾਰਪੋਰੇਟਿਵ ਬ੍ਰਾਂਡ ਉਸ ਨੂੰ 45 ਕਿਲੋ ਦੇ ਹਿਸਾਬ ਨਾਲ ਆਟਾ ਵੇਚ ਰਹੇ ਹਨ ਅਤੇ ਜਦਕਿ ਛੋਟੇ ਚੱਕੀ ਪੀਸਣ ਵਾਲੇ ਦੁਕਾਨਦਾਰਾਂ ਦੇ ਕੋਲ ਕਣਕ ਹੀ ਨਹੀਂ ਹੈ। ਇਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਸਾਡੇ ਤੇ ਕਾਰਪੋਰੇਟ ਕਿੰਨਾ ਹੈਵੀ ਹੋ ਚੁੱਕਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਆਨਲਾਈਨ ਵੱਖ ਵੱਖ ਕੰਪਨੀਆਂ ਤੋਂ ਸ਼ਾਪਿੰਗ ਕਰਨ ਦੀ ਬਜਾਏ ਖੁਦ ਦੁਕਾਨਾਂ ਤੋਂ ਜਾ ਕੇ ਖਰੀਦਦਾਰੀ ਕਰਨ, ਤਾਂ ਜੋ ਕਿ ਛੋਟਾ ਦੁਕਾਨਦਾਰ ਵੀ ਖੁਸ਼ਹਾਲੀ ਭਰੀ ਜ਼ਿੰਦਗੀ ਜੀ ਸਕੇ। ਅੱਗੇ ਬੋਲਦੇ ਹੋਏ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਕਾਰਪੋਰੇਟ ਘਰਾਣਿਆਂ ਦੇ ਨਾਲ-ਨਾਲ 26 ਜਨਵਰੀ ਨੂੰ ਟੋਲ ਪਲਾਜ਼ੇ ਵੀ ਬੰਦ ਕੀਤੇ ਜਾਣਗੇ।
ਦੇਖੋ, ਮਹਾ ਰੈਲੀ ਇਸ ਕਰਕੇ ਸੀ ਵੀ ਇੱਕ ਤਾਂ ਗੱਲਬਾਤ ਦਾ ਸੱਦਾ ਆਇਆ, ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਪ੍ਰੋਪਗੈਂਡਾ ਹੋਰ ਤੇਜ਼ ਕੀਤਾ। ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਆ, ਦੇਖੋ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ। ਅਸੀਂ ਦੂਜਾ ਪੱਖ ਵੀ ਜਿਹੜਾ ਅਸੀਂ 26 ਦਾ ਪ੍ਰੋਗਰਾਮ ਆ, ਉਹ 'ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ, ਉਹਨਾਂ ਅਗਾੜੀ ਜਾ ਰਹੇ ਆ, ਡੀ ਮਾਰਟ, ਰਿਲਾਇੰਸ ਇੰਡੀਆ। ਹੁਣ ਅਸੀਂ ਸਵਾਲ ਕਰਦੇ ਆ ਵੀ 23 ਰੁਪਏ ਕਣਕ ਸਾਥੋਂ ਲਈ, ਅੱਜ 45 ਰੁਪਏ ਪੰਜਾਬ 'ਚ ਵੇਚ ਰਹੇ ਹੋ, ਨੁਕਸਾਨ ਕਿਹੜਾ ਕਰ ਰਿਹਾ ਵਾ? ਇਹ ਜਿਹੜੇ ਮਾਲ ਆ, ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ, ਇਹ ਛੋਟੀ ਦੁਕਾਨਦਾਰੀ ਤੇ ਰੇਹੜੀ ਫੜ੍ਹੀ ਵਾਲਿਆਂ ਤੇ ਹਮਲਾ ਵਾ। ਅੱਜ ਜੇ ਸਾਡੇ ਕੋਲ 23 ਰੁਪਏ ਮੰਡੀ 'ਚ ਕੋਈ ਕਣਕ ਲੈਣ ਆਵੇ ਸ਼ਹਿਰੀ ਬੰਦਾ, ਉਹਨੂੰ 25 'ਚ ਮਿਲ ਜੂ, 2 ਰੁਪਏ ਖਰਚਾ, ਦੋ ਹੋਰ ਪਾ ਲਓ, 27 'ਚ ਮਿਲ ਜੂ। ਉਹਨਾਂ ਨੂੰ ਪੁੱਛਿਆ ਜਾਵੇ ਵੀ ਬਾਕੀ ਜਿਹੜੇ ਆ 18 ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ? ਅਸਲ ਇਹੀ ਆ, ਇਹ ਲੜਾਈ ਕਿਸਾਨਾਂ, ਮਜ਼ਦੂਰਾਂ, ਦੇਸ਼ ਵਾਸੀਆਂ ਦੀ ਸਾਂਝੀ ਆ। ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਤੇ ਪੰਜਾਬ ਨੂੰ ਬਚਾਉਣ ਲਈ ਆ। ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ, ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਆ। ਭਾਜਪਾ ਪੰਜਾਬ ਅੰਦਰ ਵੱਡੇ ਪੱਧਰ ਤੇ ਪੰਜਾਬ ਅੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਹੈ, ਜ਼ਿਆਦਾਤਰ ਦੁਕਾਨਦਾਰੀ ਹਿੰਦੂ ਵੀਰ ਕਰਦੇ ਆ, ਜ਼ਿਆਦਾਤਰ ਸਾਰੇ ਹੀ ਕਰਦੇ ਆ। ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ। ਅਸੀਂ ਕਹਿੰਦੇ ਅੰਦੋਲਨ ਪੰਜਾਬੀਆਂ ਦਾ ਵਾ। ਅੱਜ ਅਸੀਂ ਇਕੱਠੇ ਹੋ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾ ਵਾ, ਰੇਹੜੀ ਫੜੀ ਤੇ ਹਮਲਾ ਵਾ, ਅਸੀਂ ਤੁਹਾਡੇ ਹੱਕ 'ਚ, ਕਿਉਂਕਿ 30 ਨੂੰ ਤੁਸੀਂ ਖੜੇ ਜੇ, ਅਸੀਂ ਕਾਰਪੋਰੇਟ ਦੇ ਮਾਲਾਂ ਅਗਾੜੀ ਆ ਰਹੇ ਹਾਂ। ਔਰ ਆਪਣੇ ਸ਼ਹਿਰੀ ਵੀਰਾਂ ਨੂੰ ਕਹਾਂਗੇ ਵੀ ਅੰਬਾਨੀ ਅਡਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ, ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ, ਹੈ ਨਾ? ਤੋ ਇਸ ਕਰਕੇ ਸਾਡੀ ਲੜਾਈ ਫਿਰ ਸਾਂਝੀ ਹੋ ਗਈ ਨਾ। ਇੱਕ ਤਾਂ ਆਹ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਇਹ ਰੈਲੀ, ਇੱਥੇ ਗੱਲ ਸਾਡੀ ਚਲੀ ਜਾਵੇ। ਦੂਜਾ 26 ਦਾ ਪ੍ਰੋਗਰਾਮ ਵੱਡਾ ਹੋ ਜੇ। ਤੀਸਰਾ ਅਸੀਂ 29 ਨੂੰ ਬਿਆਸ ਇਕੱਠੇ ਹੋਵਾਂਗੇ, 30 ਨੂੰ ਜਥੇ ਜਿਹੜੇ ਆ ਉਹ ਉੱਧਰ ਜਾਣਗੇ, ਉਹਦੀ ਤਿਆਰੀ ਵਿੱਚ ਲੱਗੇ ਹੋਏ ਆ। ਇਸ ਮਨੋਰਥ ਸੀਗਾ ਵੀ ਮੰਗਾਂ ਮਨਵਾਈਏ।
ਪੰਧੇਰ ਸਾਹਿਬ, 26 ਤਰੀਕ ਦਾ ਰੋਡ ਮੈਪ ਜਿਹੜਾ ਵਾ, ਉਹ ਕੀ ਤਿਆਰ ਕੀਤਾ ਗਿਆ ਹੋਇਆ?
ਉਹ ਜਿਹੜਾ ਦੋਵਾਂ ਫੋਰਮਾਂ ਦਾ, ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਆ ਉੱਧਰ, ਦੂਸਰਾ ਜਿਹੜੇ ਆ ਸਾਈਲੋਜ਼ ਨੇ ਉੱਧਰ, ਤੀਸਰਾ ਭਾਜਪਾ ਦੇ ਦਫ਼ਤਰ ਤੇ ਉਹਨਾਂ ਦੇ ਘਰ, ਔਰ ਜਿੱਥੇ ਕਿਤੇ ਕੁਛ ਨਹੀਂ ਹੈਗਾ ਟੋਲ ਪਲਾਜ਼ੇ ਤੇ ਵੀ ਜਾ ਕੇ ਰੋਡ ਮੈਪ ਇਹ ਆ। ਦੇਸ਼ ਵਿੱਚ ਹਜ਼ਾਰਾਂ ਲੱਖਾਂ ਥਾਵਾਂ ਤੇ ਹੋਣਗੇ। ਉਹਦਾ ਕੋਈ ਨਾ, ਅਸੀਂ ਜਿੰਨੇ ਕੁ ਸਾਡੇ ਕੋਲ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਦੇ ਹੈਗੇ। ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ, ਜਿੱਦਾਂ ਤੁਹਾਡਾ ਜੰਡਿਆਲੇ ਗੁਰੂ ਤੇ ਡੀ ਮਾਰਟ ਆ, ਇੱਥੇ ਬੈਸਟ ਮਾਨਾਂ ਵਾਲੇ ਬੈਸਟ ਪ੍ਰਾਈਸ ਆ, ਅਗਲੇ ਬੰਨੇ ਟ੍ਰਿਲੀਅਮ ਬਹੁਤ ਵੱਡਾ ਵਾ, ਇਹਦੇ ਨਾਲ ਅਲਫਾ ਵਨ ਆ, ਤਰਨਜੀਤ ਸਿੰਘ ਸੰਧੂ ਜਿਹੜੇ ਇਹਨਾਂ ਦੇ ਐਮਪੀ ਦੀ ਸੀਟ ਤੇ ਖਲੋਤੇ, ਉਹਨਾਂ ਦਾ ਘਰ ਆ ਤੇ ਕੱਥੂ ਨੰਗਲ ਲਾਗੇ ਸੈਲੋ ਆ। ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਹੈ।
ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ, ਅੰਮ੍ਰਿਤਸਰ ਜ਼ਿਲ੍ਹੇ ਦੇ 8 ਜ਼ੋਨ ਇਹਦੇ ਵਿੱਚ ਸ਼ਾਮਲ ਆ। ਇਹ ਰੈਲੀ ਜਿਹੜੀ ਆ, ਜਿਹੜੇ ਦੋਹਾਂ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ, ਉਹਨਾਂ ਦੀ ਤਿਆਰੀ ਵਾਸਤੇ ਆ। ਜਿਵੇਂ 26 ਤਰੀਕ ਨੂੰ ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਉਹ ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ, ਇਹਦੋਂ ਅਗਾਂਹ ਭਾਜਪਾ ਦੇ ਜਿਹੜੇ ਵਿਧਾਇਕ ਆ, ਮੰਤਰੀ ਆ, ਉਹਨਾਂ ਦੇ ਘਰਾਂ ਅੱਗੇ, ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲਜ਼ ਆ, ਉਹਨਾਂ ਅੱਗੇ ਪ੍ਰਦਰਸ਼ਨ ਕੀਤੇ ਜਾਣੇ ਆ। ਜਿਹੜੇ ਮੰਡੀਆਂ ਨੂੰ ਭੰਗ ਕਰਕੇ ਤੇ ਸਾਈਲੋ ਗੋਦਾਮ ਜਿਹੜੇ ਬਣਾਏ ਜਾ ਰਹੇ ਆ, ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਭਾਰਤ ਦੇ ਵਿੱਚ। ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ, ਉਹ 29 ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ। ਉਹਦੀ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ, ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ 11 ਮਹੀਨਿਆਂ, 11.5 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ, ਉਹਨੂੰ ਮਜ਼ਬੂਤ ਕਰਨਾ ਵਾ। ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਜਿਹੜਾ ਅੱਜ ਦੀ ਜੰਡਿਆਲਾ ਮੰਡੀ ਦੇ ਵਿੱਚ ਰੈਲੀ ਆ।
ਜੇ ਗੱਲ ਕਰੀਏ 26 ਜਨਵਰੀ ਦੀ ਟਰੈਕਟਰ ਮਾਰਚ ਕੀਤਾ ਜਾਣਾ, ਨਾਲ ਦੇ ਨਾਲ ਮੌਲਾਂ ਦੇ ਜਿਹੜਾ ਵਾ ਘਿਰਾਓ ਕੀਤੇ ਜਾਣੇ ਆ, ਕਿਹੜੇ ਕਿਹੜੇ ਮੌਲਾਂ ਦਾ ਘਿਰਾਓ ਜਿਹੜਾ ਵਾ ਕੀਤਾ ਜਾਵੇ?
ਵੇਖੋ, ਜਿਵੇਂ ਵੱਡੇ ਕਾਰਪੋਰੇਟ ਆ, ਇਹਨੂੰ ਸਮਝਣ ਦੀ ਜ਼ਰੂਰਤ ਆ। ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ, ਕੋਈ ਆਪਣੀ ਦੁਕਾਨਦਾਰੀ ਕਰਦਾ, ਉਹਨੇ ਵੱਡੀ ਦੁਕਾਨ ਪਾਈ ਆ, ਉਹ ਨਹੀਂ, ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲ ਆ, ਜਿਵੇਂ ਆ ਬੈਸਟ ਪ੍ਰਾਈਜ਼ ਆ, ਡੀ ਮਾਰਟ ਆ, ਮੈਟਰੋ ਆ, ਇਸ ਤਰੀਕੇ ਨਾਲ ਬਹੁਤ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਡੇ ਮਾਲਸ ਹੈਗੇ ਆ, ਉਹਨਾਂ ਦੇ ਅੱਗੇ ਆ। ਤੇ ਜਿਵੇਂ ਮਤਲਬ ਸਾਈਲੋ ਗੋਦਾਮ ਖੁੱਲ੍ਹ ਰਹੇ ਆ, ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ, ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ, ਮੰਤਰੀ ਆ, ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟਰੈਕਟਰਾਂ ਦਾ ਪ੍ਰਦਰਸ਼ਨ ਕਰਾਂਗੇ ਅਸੀਂ।
ਕਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਮਹਾ ਰੈਲੀ ਕੀਤੀ ਜਾ ਰਹੀ ਹੈ?
ਇਹ ਜਿਹੜੀ ਰੈਲੀ ਆ, ਜ਼ਿਲ੍ਹਿਆਂ ਦੇ ਵਿੱਚ ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ 8 ਜ਼ੋਨ ਹੀ ਸੱਦੇ ਆ। ਸਾਡੇ ਕੋਲ 20 ਜ਼ੋਨ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਤੇ ਅਸੀਂ ਅੱਜ 8 ਜ਼ੋਨ ਇੱਥੇ ਬੁਲਾਏ ਆ। ਕੱਲ੍ਹ ਨੂੰ 23 ਤਰੀਕ ਨੂੰ, 24 ਤਰੀਕ ਨੂੰ ਆਪਣੇ ਕੱਥੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਬਦਾਲ ਪਿੰਡ ਆ, ਚਾਰ ਜ਼ੋਨਾਂ ਦੀ ਉੱਥੇ ਰੈਲੀ ਹੋਊਗੀ। ਆਪਣੇ ਬਾਰਡਰ ਸਾਹਿਬ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸਿੱਖ ਦੇ ਵਿੱਚ ਆਪਣੇ 25 ਤਰੀਕ ਨੂੰ ਰੈਲੀ ਹੋਊਗੀ। ਚਮਿਆਰੀ, ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ, ਗੱਗੋਮਾਹਲ ਦੇ ਨਜ਼ਦੀਕ ਅਜਨਾਲੇ ਦੇ ਲਾਗੇ, ਉੱਥੇ ਜਿਹੜੀ ਆ 26 ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ। ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਹਾਂ।
ਜਿਹੜਾ ਟਰੈਕਟਰ ਮਾਰਚ ਕੀਤਾ ਜਾਵੇਗਾ, ਇਹ ਕਿੱਥੋਂ ਸਟਾਰਟ ਕੀਤਾ ਜਾਵੇਗਾ ਤੇ ਕਿੱਥੋਂ ਤੱਕ ਜਿਹੜਾ ਵਾ?
ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ। ਵੇਖੋ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ, ਸਾਡੇ ਅੰਮ੍ਰਿਤਸਰ ਜਿਹੜੇ ਨਜ਼ਦੀਕ ਦੇ ਪਿੰਡ ਆ, ਉਹ ਜਾਣਗੇ। ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮੌਲਜ਼ ਆ, ਉਹ ਨੇੜਲੇ ਪਿੰਡ ਉੱਧਰ ਜਾਣਗੇ। ਜਿਵੇਂ ਕੱਥੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈਲੋ ਗੋਦਾਮ ਆ, ਉੱਧਰਲੇ ਪਿੰਡ ਜਿਹੜੇ ਉੱਧਰ ਜਾਣਗੇ, ਜਾਂ ਇਸ ਤਰੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮਾਲ ਹੋਊਗਾ, ਵੱਡਾ ਮਾਲ ਹੋਊਗਾ, ਉਹਦਾ ਅਸੀਂ ਬਣਾ ਲੈਂਦੇ, ਸਾਰਾ ਫਾਰਮੈਟ ਬਣਾ ਲਾਂਗੇ। ਉਸ ਤਰੀਕੇ ਨਾਲ ਡਿਊਟੀਆਂ ਜਿਹੜੀਆਂ ਪਿੰਡਾਂ ਦੀਆਂ ਸੈੱਟ ਕੀਤੀਆਂ ਜਾਣਗੀਆਂ। ਧੰਨਵਾਦ।
ਕਿਸਾਨ ਆਗੂ ਨੇ ਕਿਹਾ ਕਿ 29 ਤਰੀਕ ਨੂੰ ਸਾਰੇ ਕਿਸਾਨ ਜਥੇਬੰਦੀਆਂ ਬਿਆਸ ਵਿੱਚ ਇਕੱਠੀਆਂ ਹੋਣਗੀਆਂ ਤੇ 30 ਜਨਵਰੀ ਨੂੰ ਦਿੱਲੀ ਲਈ ਰਵਾਨਾ ਹੋਣਗੀਆਂ। Theth Punjabi Tv ਸ੍ਰੀ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ।